ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਅਸੀਂ ਫੇਰ ਚੱਲੇ ਹਾਂ। ਅੱਜ ਸ਼ਨੀਵਾਰ ਹੈ, ਕਿਉਂਕਿ ਸਾਡੇ ਬਣਿਆ ਹੋਇਆ ਨਾ ਗਰੁੱਪ ਸੁਖਮਨੀ ਸਾਹਿਬ ਦਾ, ਤੁਹਾਨੂੰ ਪਤਾ ਹੀ ਹੈ ਸ਼ਾਇਦ ਤੁਸੀਂ ਜੇ ਪੁਰਾਣੀ ਵੀਡੀਓ ਵੇਖਦੇ ਹੋਵੋਗੇ। ਤੇ ਅੱਜ ਆਪਾਂ ਸੁਖਮਨੀ ਸਾਹਿਬ ਦੇ ਪਾਠ ਤੇ ਚੱਲੇ ਹਾਂ। ਚਲੋ ਤੁਹਾਨੂੰ ਵੀ ਲੈ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ। ਠੀਕ ਹੈ ਜੀ, ਚਲੋ।
ਅੰਤਰ ਵਿਆਪੇ ਲੋਕ ਸਮਾਨ।
ਅੰਤਰ ਅਗਨ ਬਾਹਰ ਤਨ ਸੁਆਹ।
ਲਗਾ ਅੰਤਰ ਕੈਸੇ ਤਰੇ ਅਥਾਹ।
ਜਾ ਕੇ ਅੰਦਰ ਵਸੇ ਪ੍ਰਭ ਆਪ।
ਨਾਨਕ ਤੇ ਜਨ ਸਹਿਜ ਸਮਾਤ।
ਅੰਧਾ ਕੈਸੇ ਮਾਰਗ ਪਾਵੇ।
ਕੈ ਨੇੜੋ ਨਿਭਾਵੇ।
ਮਹਾ ਜਪ ਝੂਠੇ ਡੋਰਾ।
ਮਨੋਹਰ ਰੈਣ।
ਸਾਧਕ ਸੰਗ ਨਾ ਕਤਹੂ ਧਾਵੇ।
ਸਾਧ ਸੰਗ ਸਿਫਤ ਮਨ ਭਾਵੇ।
ਸਾਧਕ ਸੰਗ ਮਾਇਆ ਤੇ ਭਿੰਨ।
ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ।
ਸਾਧਕ ਸੰਗ ਦੁਸ਼ਮਨ ਸਭ ਮੀਤ।
ਸਾਧੂ ਕੇ ਸੰਗ ਮਹਾ ਪੁਨੀਤ।
ਸਾਧ ਸੰਗ ਤਿਸ ਸਿਉ ਨਾਹੀ ਬੈਰ।
ਸਾਧ ਕੇ ਸੰਗ ਨਾ ਪੀਕਾ ਪੈਰ।
ਸਾਧ ਕੇ ਸੰਗ।
ਲਾਏ ਹਮ ਹੀਤ।
ਨਿਰਗੁਣਿਆਰ ਨੀਚ ਅਜਾਨ।
ਨਾਨਕ ਤੁਮਰੀ ਸ਼ਰਨ ਭਗਵਾਨ।
ਸਰਬ ਏਕੁੰਡ ਮੁਕਤ ਮੋਖ ਪਾਏ।
ਏਕ ਨਿਮਖ ਹਰ ਕੇ ਗੁਣ ਗਾਏ।
ਅਨਿਕ ਰਾਜ ਭੋਗ ਵਡਿਆਈ।
ਹਰ ਕੇ ਨਾਮ ਕੀ ਕਥਾ ਮਨ ਭਾਈ।
ਸੰਸਾਰ ਰਸ ਪੀਵੇ। ਹਰ ਕੀ ਕਥਾ ਹਿਰਦੇ ਬਸਾਵੇ। ਵੇਦ ਪੁਰਾਨ ਸਿਮਰਤ ਬੂਝੇ ਮੂਲ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ।
ਬਾਬਾ ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ।
ਰੋਣਾ ਆਣ ਖੰਡੇ ਖੜਕਾਏ, ਰੋਣਾ ਆਣ ਖੰਡੇ ਖੜਕਾਏ।
ਉਹਨਾਂ ਆਣ ਖੰਡੇ ਖੜਕਾਏ, ਉਹਨਾਂ ਆਣ ਖੰਡੇ ਖੜਕਾਏ।
ਵਿੱਚ ਕੋਈ ਨਾ ਗਰੀਬ ਹੋਵੇ,
ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਐਸਾ ਨਾ ਕੋਈ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਰੁੱਖੀ ਮਿੱਸੀ ਸਭ ਨੂੰ ਖਵਾਈ, ਬਾਬਾ ਨਾਂ ਦੀਆਂ ਮੰਨੇ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ। ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਲੱਖ ਚੁਰਾਸੀ ਕੀ ਜੂਨ ਉਪਾਈ, ਲੱਖ ਚੁਰਾਸੀ ਜੂਨ ਉਪਾਈ।
ਲੱਖ ਚੁਰਾਸੀ ਜੂਨ ਉਪਾਈ, ਲੱਖ ਚੁਰਾਸੀ ਜੂਨ ਉਪਾਈ।
ਸਭ ਵਿੱਚ ਆਪਣੀ ਜੋਤ ਜਗਾਈ, ਸਭ ਵਿੱਚ ਆਪਣੀ ਜੋਤ ਜਗਾਈ।
ਸਭ ਵਿੱਚ ਆਪਣੀ।
ਲਓ ਜੀ ਵਾਹਿਗੁਰੂ ਜੀ, ਵੀਡੀਓ ਤੁਸੀਂ ਪੂਰੀ ਦੇਖ ਲਈ ਹੈ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵੀਡੀਓ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਲਿਆ ਗਿਆ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਸਾਡਾ ਇਸੇ ਤਰ੍ਹਾਂ ਸਾਥ ਦਿਓ। ਆਪਾਂ ਰਲ ਮਿਲ ਕੇ ਚੈਨਲ ਨੂੰ ਅੱਗੇ ਵਧਾਵਾਂਗੇ ਤੇ ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਇਸੇ ਤਰ੍ਹਾਂ ਹਰ ਸ਼ਨੀਵਾਰ ਆਪਣੇ ਨਾਲ ਜੋੜ ਕੇ ਰੱਖਾਂਗੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।